ਸਤਿ ਸ਼੍ਰੀ ਅਕਾਲ ਦੋਸਤੋ, ਬੜੇ ਲੋਕਾਂ ਨੂੰ ਇੰਤਜ਼ਾਰ ਸੀ ਕਿ ਦੇਧਨਾ ਦਾ ਕਬੱਡੀ ਕੱਪ ਕਦੋਂ ਆ। ਲਓ ਜੀ, ਇੰਤਜ਼ਾਰ ਦੀਆਂ ਹੋ ਗਈਆਂ ਘੜੀਆਂ ਖਤਮ। ਜਿੱਥੇ ਮਹਾ ਯੁੱਧ ਲੱਗਣਾ ਬਾਬਿਓ, ਜਿੱਥੇ ਕਹਿੰਦੇ ਟੌਪ ਦੇ ਬੁਲਾਰੇ, ਟੌਪ ਦੇ ਪਲੇਅਰ ਤੇ ਟੌਪ ਦੀ ਕਹਿੰਦੇ ਇੰਟਰਨੈਸ਼ਨਲ ਖਿਲਾੜੀ, ਜਿਹੜੇ ਮੈਂ ਕਹਿੰਦਾ ਅੱਜ ਦੇ ਟਾਈਮ ਦੇ ਵਿੱਚ ਟੌਪ ਤੇ ਖਿਲਾੜੀ ਆ ਬਾਬਿਓ, ਸਾਰੇ ਉੱਥੇ ਪਹੁੰਚਦੇ ਪਏ ਆ, ਜਿਨ੍ਹਾਂ ਵਿੱਚ ਸ਼ੀਲੂ ਹੋ ਗਿਆ, ਅਰਸ਼ ਹੋ ਗਿਆ, ਯਾਦਾ ਹੋ ਗਿਆ, ਸਾਜੀ ਹੋ ਗਿਆ, ਬੁਲਟ ਹੋ ਗਿਆ, ਅੰਬਾ ਹੋ ਗਿਆ। ਮੈਂ ਕਹਿੰਦਾ ਯਾਰ ਕੋਈ ਐਵੇਂ ਦਾ ਪਲੇਅਰ ਨਹੀਂ ਬਚਣਾ ਜਿਹੜਾ ਉਸ ਟੂਰਨਾਮੈਂਟ ਦੇ ਵਿੱਚ ਨਾ ਆ ਜਾਊ, ਕਿਉਂਕਿ ਬਾਈ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਬੜੇ ਟਾਈਮ ਤੋਂ ਗੱਲ ਉੱਡਦੀ ਪਈ ਸੀ ਕਿ ਟੂਰਨਾਮੈਂਟ ਹੋਣਾ ਹੋਣਾ ਹੋਣਾ, ਪਰ ਜਦੋਂ ਕਹਿੰਦੇ ਏਡਾ ਤਕੜਾ ਟੂਰਨਾਮੈਂਟ ਹੋਵੇ ਉਦੋਂ ਟਾਈਮ ਬੜਾ ਮੁਸ਼ਕਲ ਨਿਕਲਦਾ, ਕਿਉਂਕਿ 19 ਤਰੀਕ ਨੂੰ ਉਡੀਕਦੇ ਉਡੀਕਦੇ ਅੱਧੇ ਤਾਂ ਬੁੱਢੇ ਹੀ ਹੋ ਗਏ। ਤੇ ਬਈ ਇੰਨੀ ਗੱਲ ਕਹਿ ਦੇਣਾ, ਜਿੱਤੇ ਹਾਰੇ ਕੋਈ ਵੀ, ਸਕਾਰਪੀਓ ਜਿਹੜਾ ਮਰਜ਼ੀ ਲੈ ਕੇ ਜਾਵੇ, ਪਰ ਜਿਹੜਾ ਉੱਥੇ ਪਹਿਲੇ ਤੋਂ ਲੈ ਕੇ ਲਾਸਟ ਮੁਕਾਬਲੇ ਤੱਕ ਸਾਰੇ ਮੈਂ ਕਹਿੰਦਾ ਐਂਡ ਹੀ ਹੋਣੇ ਆ, ਉਹ ਮੈਚ ਦੀ ਕੋਈ ਰੀਸ ਹੀ ਨਹੀਂ ਹੋਣੀ ਯਾਰ। ਐਡਾ ਤਗੜਾ ਟੂਰਨਾਮੈਂਟ ਹੈ। ਤੇ ਜਿਹਨੇ ਬਾਈ ਸਕਾਰਪੀਓ 30-35 ਲੱਖ ਦੀ ਘਰੇ ਲੈ ਕੇ ਜਾਣੀ ਆ, ਉਹਨਾਂ ਦੇ ਘਰੇ ਤਾਂ ਢੋਲ ਵੀ ਵੱਜਣਗੇ ਤੇ ਜਸ਼ਨ ਵੀ ਹੋਣਗੇ। ਇਹ ਕਹਿ ਦਈਏ ਸਕਾਰਪੀਓ ਬਈ ਨਾਰਮਲ ਜਿਹਾ ਬੰਦਾ ਖੇਡ ਕੇ ਲੈ ਜਾਊਗਾ, ਇਹ ਭੁੱਲ ਜਾਓ। ਕੱਲ ਕਿਸੇ ਦਾ ਗੈਸ ਨਹੀਂ ਲਾ ਸਕਦੇ, ਕਿਉਂਕਿ ਸਾਰੇ ਬਾਈ ਸਾਰੇ ਟੌਪ ਦੇ ਪਲੇਅਰ, ਕਿਉਂਕਿ ਇੱਕ ਟੀਮ ਦੇ ਵਿੱਚ ਜੇ ਇੱਕ ਅੱਧਾ ਮਾੜਾ ਪਲੇਅਰ ਹੋਵੇ ਤਾਂ ਆਪਾਂ ਸੋਚ ਸਕੀਏ, ਪਰ ਉੱਥੇ ਤਾਂ ਬਾਈ ਜਿਹੜੀਆਂ ਟੀਮਾਂ ਬਣ ਕੇ ਆਣੀਆਂ, ਮੈਂ ਕਹਿੰਦਾ ਸਾਰੀਆਂ ਹੀ ਐਂਡ ਹੋਣੀਆਂ ਆ। ਹਰਿਆਣੇ ਦਾ, ਪੰਜਾਬ ਦਾ, ਮੈਂ ਕਹਿੰਦਾ ਸਾਰੇ ਪਲੇਅਰ ਉੱਥੇ ਪਹੁੰਚਣਗੇ। ਬਈ ਉਮੀਦ ਆ ਇਹ ਟੂਰਨਾਮੈਂਟ ਸਫਲ ਹੋਊਗਾ ਤੇ ਉੱਥੋਂ ਸੱਟ ਫੇਟਾਂ ਤੋਂ ਜ਼ਰੂਰ ਪ੍ਰਮਾਤਮਾ ਉਹਨਾਂ ਖਿਡਾਰੀਆਂ ਨੂੰ ਬਚਾਈ ਰੱਖੇ, ਕਿਉਂਕਿ ਬਈ ਜਦੋਂ ਸੱਟ ਫੇਟ ਵੱਜਦੀ ਹੈ ਨਾ, ਪਲੇਅਰ ਦੀ ਅੱਧੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਕਿਉਂਕਿ ਬਈ ਉਹ ਸੱਟ ਨੂੰ ਰਿਕਵਰ ਕਰਨਾ ਬਹੁਤ ਮੁਸ਼ਕਲ ਗੱਲ ਹੈ। ਜਿਵੇਂ ਗੋਰੇ ਰਸਾਲੂ ਦੀ ਕੱਲ ਬਾਂਹ ਦੇ ਵਿੱਚ ਸੱਟ ਵੱਜੀ ਯਾਰ, ਬੜਾ ਦੁੱਖ ਲੱਗਿਆ, ਪਰ ਉਸ ਬੰਦੇ ਨੂੰ ਰਿਕਵਰ ਹੋਣ ਲਈ ਵੀ ਤਕਰੀਬਨ 1-2 ਮਹੀਨੇ ਨਾਰਮਲ ਲੱਗ ਜਾਣੇ ਆ। ਹਰਿਆਣੇ ਵਾਲੇ ਪਲੇਅਰ ਵੀ ਬੜੇ ਟੌਪ ਦੇ ਪਲੇਅਰ ਪੰਜਾਬ ਦੇ ਵਿੱਚ ਆਣਗੇ, ਤੇ ਉਧਰੋਂ ਪੰਜਾਬ ਵਾਲੇ ਟੌਪ ਦੇ ਪਲੇਅਰ ਤਾਂ ਪੰਜਾਬ ਦੇ ਵਿੱਚ ਹੈਗੇ ਆ। ਤੇ ਤੁਹਾਨੂੰ ਵੀ ਪਤਾ ਅੱਜ ਦੇ ਟਾਈਮ ਦੇ ਵਿੱਚ ਬਾਈ ਅਰਸ਼ ਚੋਲੇ ਵਾਲੇ ਦਾ ਬਾਈ ਪੂਰਾ ਨਾਮ ਬੋਲਦਾ ਪਿਆ, ਤੇ ਅਰਸ਼ ਦੇ ਨਾਮ ਵੀ ਮੈਂ ਕਹਿੰਦਾ ਤਗੜੇ ਤੋਂ ਤਗੜਾ ਟੀਮ ਖਿਲਾੜੀ ਯਾਰ ਉਹਦੇ ਨਾਲ ਪਹੁੰਚੂਗਾ। ਤੇ ਬੂਟਾ ਨਦਾਨਾ ਬੋਪਰ ਹਸ਼ਿਆਰਾ ਹੋ ਗਿਆ ਬਾਈ, ਅੱਜ ਕੱਲ ਉਹ ਵੀ ਪੂਰੇ ਟ੍ਰੈਂਡਿੰਗ 'ਚ ਚੱਲਦੇ ਪਿਆ, ਜੱਗੂ ਹਾਕਮ ਵਾਲਾ ਹੋ ਗਿਆ ਬਈ। ਇਹ ਤਾਂ ਤੁਸੀਂ ਵੀ ਗੈਸ ਲਾ ਸਕਦੇ ਆ, ਯੁੱਧ ਪੰਜਾਬ ਦੇ ਵਿੱਚ ਹੋਣਾ ਹੋਵੇ ਤੇ ਐਵੇਂ ਦਾ ਕੋਈ ਵੱਡਾ ਪਲੇਅਰ ਘਰੇ ਰਹਿ ਜੇ, ਇਹ ਹੋ ਨਹੀਂ ਸਕਦਾ, ਕਿਉਂਕਿ ਇੱਕ ਟੀਮ ਦੇ ਵਿੱਚ ਉਹ ਪਲੇਅਰ ਨਹੀਂ ਖੇਡੂਗਾ, ਪਰ ਇੰਨੇ ਕਲੱਬਾਂ ਦੀਆਂ ਟੀਮਾਂ ਆਣੀਆਂ, ਕਿਸੇ ਨਾ ਕਿਸੇ ਕਲੱਬ ਦੇ ਵਿੱਚ ਤਾਂ ਉਹ ਜ਼ਰੂਰ ਖੇਡੂਗਾ। ਮੈਂ ਇਹ ਨਹੀਂ ਕਹਿੰਦਾ ਪਿਆ ਕਿ ਆਹ ਕਲੱਬ ਦੇ ਵਿੱਚੋਂ ਆਹ ਪਲੇਅਰ ਖੇਡੂਗਾ, ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਨੌਲੇਜ ਨਹੀਂ, ਪਰ ਮੈਂ ਇਹ ਚੀਜ਼ ਕਹਿ ਦਿੰਦਾ ਪਲੇਅਰ ਉੱਥੇ ਹਰ ਇੱਕ ਪਹੁੰਚੂਗਾ, ਟੀਮ ਜਿਹੜੀ ਮਰਜ਼ੀ ਦੇ ਵਿੱਚ ਖੇਡੇ ਪਰ ਖੇਡੂਗਾ ਜ਼ਰੂਰ। ਤੇ ਕਿਹੜਾ ਕਿਹੜਾ ਕਹਿੰਦਾ ਕਿ ਸਾਡਾ ਫੇਵਰਟ ਖਿਲਾੜੀ ਆਹ ਕੱਲ ਸਕਾਰਪੀਓ ਲੈ ਜਾਊਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਜਿਹੜਾ ਜਿਹਦਾ ਵੀ ਫੈਨ ਆ ਜਿਹਦੀ ਵੀ ਇੱਜ਼ਤ ਕਰਦਾ, ਜਿਹਦੀ ਗੇਮ ਨੂੰ ਫੋਲੋ ਕਰਦਾ, ਉਹ ਵੀ ਜਰੂਰ ਕਮੈਂਟ ਕਰਿਓ ਕਿ ਕੱਲ ਵਾਲਾ ਸ਼ੋਰਾ ਸਾਡਾ ਲੈ ਜਾਊਗਾ ਤੇ ਆਹ ਵਾਲਾ ਸ਼ੋਰਾ ਸਾਡਾ ਲੈ ਜੂ ਤੇ ਆਹ ਫੇਵਰਟ ਸਾਡਾ ਖਿਡਾਰੀ ਉਹ ਲੈ ਜਾਊਗਾ। ਕਿਉਂਕਿ ਬਾਈ ਸਾਜੀ ਵਰਗੇ ਵੀ ਇਸ ਟਾਈਮ ਬੁਲਟ ਖੀਰਾਂ ਵਾਲਾ ਹੋ ਗਿਆ, ਭੂਰੀ ਛੰਨਾ ਵਾਲਾ ਬਾਈ 3 ਸਾਲਾਂ ਬਾਅਦ ਪੰਜਾਬ ਦੇ ਵਿੱਚ ਵੀ ਆ ਕੇ ਪੂਰੀ ਧੱਕ ਪਾਉਂਦਾ ਪਿਆ। ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਹਿੰਦੇ 2 ਹਾਰਲੇ ਭੂਰੀ ਛੰਨਾ ਵਾਲਾ ਲੈ ਗਿਆ ਬਾਈ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਕਿਹੜਾ ਪਲੇਅਰ ਤੁਸੀਂ ਦੇਖਣਾ ਚਾਹੁੰਦੇ ਆ ਕਿ ਉਹ ਪਲੇਅਰ ਇਸ ਟੂਰਨਾਮੈਂਟ ਦੇ ਵਿੱਚ ਜ਼ਰੂਰ ਪਹੁੰਚੇ ਤਾਂ ਕਿ ਮੈਚ ਦੇਖਣ ਦਾ ਸਵਾਦ ਵੱਖਰਾ ਹੋਵੇ। ਤੇ ਉੱਥੇ ਕਹਿੰਦੇ ਜਦੋਂ ਰੁਪਿੰਦਰ ਜਲਾਲ ਤੇ ਅਮਰੀਕ ਖੋਸੇ ਕੋਟਲੇ ਵਾਲਾ ਪਹੁੰਚਿਆ ਹੋਵੇ ਤੇ ਬਾਈ ਮੈਚ ਦੇ ਵਿੱਚ ਜਿਹੜੀਆਂ ਕਮੈਂਟਰੀ ਵੀ ਮੇਨ ਹੁੰਦੀ ਆ, ਜਦੋਂ ਮੈਚ ਦੇ ਵਿੱਚ ਟੋਪ ਦੇ ਬੁਲਾਰੇ ਬੈਠੇ ਹੋਣ, ਉਸ ਮੈਚਾਂ ਦੀਆਂ ਕਮੈਂਟਰੀਆਂ ਕਰਦੇ ਹੋਣ, ਇੰਟਰਸਟ ਵਧ ਜਾਂਦਾ। ਇਹ ਵੀ ਬਹੁਤ ਵੱਡੀ ਹੁੰਦੀ ਆ। ਖਿਲਾੜੀ ਤਾਂ ਗਰਾਊਂਡ ਦੇ ਵਿੱਚ ਖੇਡਦੇ ਆ, ਪਰ ਜਿਹੜੇ ਬੁਲਾਰੇ ਹੁੰਦੇ ਆ ਨਾ, ਬੁਲਾਰੇ ਵੀ ਮੈਂ ਕਹਿੰਦਾ ਟੋਪ ਦੇ ਹੋਣ, ਬੋਲਣ ਦਾ ਢੰਗ ਹੋਵੇ, ਹਰ ਇੱਕ ਗੱਲ ਨੂੰ, ਹਰ ਇੱਕ ਰੋਲੇ ਨੂੰ ਨਿਬੇੜਨ ਦਾ ਢੰਗ ਹੋਵੇ, ਉਹ ਵੀ ਮੈਂ ਕਹਿੰਦਾ ਮੈਚਾਂ ਦੇ ਵਿੱਚ ਜਾਨ ਪਾ ਦਿੰਦੇ ਆ। ਵੀ ਦਿਓਰਾ ਹੋ ਗਿਆ, ਵਿਨੇ ਖੱਤਰੀ ਹੋ ਗਿਆ, ਰਵੀ ਕੈਲਰਮ ਹੋ ਗਿਆ, ਯਾਰ ਜੇ ਇਹ ਵੀ ਪੰਜਾਬ ਦੇ ਵਿੱਚ ਖੇਡਦੇ ਤਾਂ ਸਵਾਦ ਹੀ ਵੱਖਰਾ ਸੀ। ਕਿਉਂਕਿ ਇੱਕ ਸ਼ੀਲੂ ਨੂੰ ਕਹਿੰਦੇ ਹੁੰਦੇ ਆ ਨਾ ਇੱਕ ਪਾਵਰ ਮਿਲਣਾ, ਇਹ ਪਾਵਰ ਵੀ ਜੇ ਸ਼ੀਲੂ ਨੂੰ ਮਿਲ ਜਾਂਦੀ ਤੇ ਬਾਈ ਐਂਡ ਹੋ ਜਾਣਾ ਸੀ। ਜਿਵੇਂ ਸ਼ੀਲੂ ਮੈਂ ਕਹਿੰਦਾ ਧੱਕ ਲਾ ਕੇ ਰੇਡਰਾਂ ਨੂੰ ਰੋਕਦਾ, ਉਹੀ ਚੀਜ਼ ਕਹਿੰਦੇ ਧਾਕੜ ਗੋਗੜੀਆਂ ਦੇ ਵਿੱਚ ਦਿਖਦੀ ਪਈ ਹੈ। ਇਸ ਟਾਈਮ ਕਹਿੰਦੇ ਰਵੀ ਸਾਹੋਕਿਆਂ ਵਾਲਾ ਵੀ ਟੌਪ ਤੇ ਚੱਲਦਾ ਪਿਆ। ਕੱਲ ਕਿਸੇ ਦਾ ਗੈਸ ਨਹੀਂ ਲਾ ਸਕਦੇ, ਜੇ ਤੁਸੀਂ ਗੈਸ ਲਾ ਸਕਦੇ ਆ ਤਾਂ ਕਮੈਂਟ ਜ਼ਰੂਰ ਕਰਿਓ। ਵੈਸੇ ਆਪਣੇ ਹੱਥ ਖੜੇ ਆ ਬਈ, ਕੋਈ ਵੀ ਗੈਸ ਅਸੀਂ ਨਹੀਂ ਲਾ ਸਕਦੇ ਕਿਹੜੀ ਟੀਮ ਜਿੱਤੂਗੀ, ਪਰ ਪਲੇਅਰ ਹਰ ਇੱਕ ਟੌਪ ਦਾ ਇਸ ਟੂਰਨਾਮੈਂਟ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ ਬਾਈ। ਤੇ ਜਿਹੜਾ ਕਹਿੰਦਾ ਬਾਈ ਜਿੱਤੇ ਹਾਰੇ ਕੋਈ ਵੀ, ਅਸੀਂ ਤਾਂ ਸਵਾਦ ਲੈਣਾ, ਅਸੀਂ ਤਾਂ ਆਪਣੇ ਚਾਹਣ ਵਾਲੇ ਖਿਡਾਰੀਆਂ ਨੂੰ ਖੇਡਦੇ ਦੇਖਣਾ ਚਾਹੁੰਦੇ ਆ, ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਨੋਟੀਫਿਕੇਸ਼ਨ ਹਰ ਇੱਕ ਕਬੱਡੀ ਨੂੰ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।